ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਫਿਰ ਇੱਕ ਭੈਣ ਹੈ ਜੀ, ਗੁਰਸਿੱਖ ਭੈਣ ਹੈ ਤੇ ਵਿਧਵਾ ਭੈਣ ਹੈ। ਉਹਨਾਂ ਦਾ ਕੱਲ੍ਹ ਫੋਨ ਆਇਆ ਸੀ, ਭੈਣ ਉਹਨਾਂ ਨੇ ਫੇਸਬੁੱਕ ਤੋਂ ਨੰਬਰ ਲਿਆ ਸੀ ਤੇ ਭੈਣ ਹੋਣੀ ਰਾਸ਼ਨ ਦੇ ਪ੍ਰਤੀ ਕਹਿ ਰਹੇ ਸੀ। ਤੇ ਮੈਂ ਫਿਰ ਦੱਸ ਦਵਾਂ ਖਾਲਸਾ ਜੀ, ਮੈਂ ਕਿਸੇ ਨੂੰ ਰਾਸ਼ਨ ਵਗੈਰਾ ਨਹੀਂ ਦਿੰਦਾ ਹੈਗਾ, ਨਾ ਉਹਨਾਂ ਨੂੰ ਲਾਈਦਾ ਹੈਗਾ। ਦੇਣ ਵਾਲੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ, ਉਹਨਾਂ ਦੇ ਲੜ ਲਾਈਦਾ ਹਮੇਸ਼ਾ ਹੀ। ਤੇ ਭੈਣ ਹੋਣਾਂ ਨੂੰ ਵੀ ਅਸੀਂ ਇਹੀ ਕਵਾਂਗੇ ਕਿ ਤੁਹਾਡੇ ਸਤਿਗੁਰੂ ਬੜੇ ਬੇਅੰਤ ਹੈ। ਤੇ ਭੈਣ ਹੋਣਾਂ ਕੋਲ ਜਾ ਰਹੇ ਹਾਂ, ਅਸੀਂ 2000 ਦਾ ਰਾਸ਼ਨ ਨਹੀਂ ਦੇਣਾ ਹੈਗਾ, ਅਸੀਂ 15-16 ਹਜ਼ਾਰ ਰੁਪਈਆ ਖਰਚਣਾ ਬੈਟਰ ਸਮਝਦੇ ਹਾਂ ਕਿ ਭੈਣ ਹੋਣਾਂ ਨੂੰ ਰੁਜ਼ਗਾਰ ਦੇਵਾਂਗੇ, ਰਿਜ਼ਕ ਦੇਵਾਂਗੇ ਕਿ ਭੈਣ ਆਪਣਾ ਕਮਾਵੇ ਤੇ ਆਪ ਆਪਣੇ ਪੈਰਾਂ ਤੇ ਸਟੈਂਡ ਹੋਵੇ। ਤੇ ਮਿਲਦੇ ਹਾਂ ਅੱਗੇ, ਭੈਣ ਹੋਣੀ ਖੜੇ ਆ ਟਾਹਲਾ ਸਾਹਿਬ ਗੁਰਦੁਆਰੇ ਦੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜ਼ਿਆਦਾ ਜ਼ਿਆਦਾ ਟਾਈਮ ਤੇ ਨਹੀਂ ਲਵਾਤਾ ਮੈਂ? ਹੈਂ?
ਨਹੀਂ ਨਹੀਂ, ਕੋਈ ਗੱਲ ਨਹੀਂ।
ਮੈਂ ਨਾ ਕੀ ਭੈਣੇ, ਮੈਂ ਨਾ ਥੋੜਾ ਜਿਹਾ ਲੇਟ ਹੋ ਗਿਆ, ਕਿਸੇ ਨੂੰ ਮਿਲਣਾ ਸੀ ਤਾਂ ਕਰਕੇ। ਕੀ ਹੋਇਆ ਤੁਹਾਡੇ ਹਸਬੰਡ ਨੂੰ, ਕੀ ਗੱਲ ਹੋ ਗਈ ਸੀ?
ਉਹ ਡਰਿੰਕ ਵਗੈਰਾ ਬੜੀ ਕਰਦੇ ਸੀ ਵੀਰੇ, ਲੈ ਕੇ ਆਉਣਾ, ਡਰਿੰਕ ਕਰਨੀ, ਭੱਜ ਜਾਣਾ, ਡਰਿੰਕ ਕਰਨੀ, ਭੱਜ ਜਾਣਾ।
ਹੂੰ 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 ਤੇ ਹੁਣ ਤੁਹਾਨੂੰ ਕੀ ਮਤਲਬ ਚਾਹੀਦਾ, ਰਾਸ਼ਨ ਚਾਹੀਦਾ ਜਾਂ ਤੁਹਾਨੂੰ ਰੇਹੜੀ ਚਾਹੀਦੀ ਹੈ ਕੰਮ ਕਰਨ ਵਾਸਤੇ?
ਵੀਰੇ, ਮੈਨੂੰ ਰੇਹੜੀ ਚਾਹੀਦੀ ਕੰਮ ਮੈਂ ਨਾ ਰੇਹੜੀ ਦੋ ਤਿੰਨ ਜਗ੍ਹਾ ਪਤਾ ਵੀ ਕੀਤੀ ਆ, ਕਦੀ ਕਿਰਾਏ ਤੇ ਰਹਿਣ ਕਰਕੇ ਨਾ ਉਹ ਦਿੰਦੇ ਨਹੀਂ ਆ।
ਪਰ ਲਈ ਨਹੀਂ ਜਾਂਦੀ, ਕਿਰਾਏ ਤੇ ਰਹਿਣ ਕੇ ਦਿੰਦੇ ਨਹੀਂ।
ਕਦੀ ਉਹ ਕਹਿ ਦਿੰਦੇ ਆ ਵੀ ਤੁਸੀਂ ਗਵਾਹੀ ਲਿਆਓ।
ਚਲੋ ਮਾਲਕ ਨੇ ਦੇਣਾ ਤੇ ਗੁਰੂ ਰਾਮਦਾਸ ਪਾਤਸ਼ਾਹ ਨੇ। ਤੇ ਤੁਹਾਨੂੰ ਰੇਹੜੀ ਮਿਲ ਜੇ ਫਿਰ ਤੁਸੀਂ ਕੀ ਮਤਲਬ ਸਟਾਰਟ ਕਰੋਗੇ ਭੈਣੇ?
ਵੀਰੇ, ਮੈਂ ਫਾਸਟ ਫੂਡ ਦਾ ਕੰਮ ਜਾਣਦੀ ਸਾਰਾ।
ਫਾਸਟ ਫੂਡ ਦਾ ਸਾਰਾ ਜਾਣਦੇ ਹੋ, ਵਧੀਆ ਜਾਣਦੇ ਹੋ, ਬਣਾ ਕੇ ਫਿਰ ਤੁਸੀਂ ਵੇਚ ਲੋਗੇ ਨਾ ਫਾਸਟ ਫੂਡ, ਤੁਹਾਡਾ ਮਤਲਬ ਕੰਮ ਚੱਲ ਪਏਗਾ, ਰੋਜ਼ਗਾਰ ਚੱਲ ਪਏਗਾ।
ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਆਪਾਂ ਤੁਹਾਡੀ ਹੈਲਪ ਕਰ ਦਾਂਗੇ ਵੈਸੇ?
ਵੀਰੇ, ਮੈਂ ਤੁਹਾਨੂੰ ਇੰਨੀ ਵਾਰੀ ਕਾਲ ਕੀਤੀ ਆ, ਇੰਨੀ ਕੁ ਵਾਹਿਗੁਰੂ ਦੀ ਕਿਰਪਾ ਵੀ ਵਿਸ਼ਵਾਸ ਕਰਕੇ ਤੁਰੀਦਾ ਵੀ ਹਾਂ ਨਹੀਂ ਇਹ ਕੰਮ ਹੋਏਗਾ।
ਹੂੰ ਹੂੰ ਤੁਹਾਨੂੰ ਲੱਗਦਾ ਸੀ ਇਹ ਕੰਮ ਕਰਨਗੇ ਭਾਜੀ ਹੁਣੀ?
ਚਲੋ।
ਆਪਾਂ ਵੀ ਨਾ ਰਾਸ਼ਨ ਨਹੀਂ ਦਿੰਦੇ ਹੈਗੇ, ਸਾਡਾ ਮੰਨਣਾ ਹੈ ਕਿ ਆਪਾਂ ਤੁਹਾਨੂੰ ਤੁਹਾਡੇ ਬਲਬੂਤੇ ਤੇ ਸਟੈਂਡ ਕਰ ਦਈਏ ਤੇ ਤੁਸੀਂ ਆਪਣਾ ਕਮਾਓ, ਆਪਣਾ ਖਾਓ, ਵਧੀਆ।
ਹਾਂਜੀ
ਜਵਾਨ ਹੈ, 15 ਸਾਲ ਦਾ ਹੋ ਗਿਆ, 15 ਦਾ ਹੋ ਗਿਆ, 2 ਸਾਲ ਨੂੰ ਇਹਨੇ ਸਟੈਂਡ ਹੋ ਜਾਣਾ।
ਹਾਂਜੀ ਵੀਰੇ।
ਫਿਰ ਜਿਹੜਾ ਤੁਸੀਂ ਰੇਹੜੀ ਲਾਓਗੇ, ਖਾਣ ਪੀਣ ਦਾ ਕੰਮ ਸ਼ੁਰੂ ਕਰੋਗੇ, ਹੋਪਫੁਲੀ ਆ ਵੀ ਕਰ ਲੇਗਾ, ਹਨਾ? ਤੇ ਫਿਰ ਤੁਹਾਨੂੰ ਕਰਮਾਨਾ ਘਰੇ ਬਹਿ ਕੇ ਭੈਣ ਤੂੰ ਖਾ ਲੇਂਗੀ, 2-3 ਸਾਲ ਦੀ ਗੱਲ ਹੈ। ਬਾਕੀ ਰਹਿ ਗਈ ਰੇਹੜੀ ਦੀ ਗੱਲ,
ਚਲੋ ਵੀਰੇ, ਕੰਮ ਚਲੋ ਆਪਣੇ ਹੱਥਾਂ ਪੈਰਾਂ ਨਾਲ ਬੰਦਾ ਤੁਰਿਆ ਫਿਰਦਾ ਰਹੇ ਤੇ ਜ਼ਿਆਦਾ ਵਧੀਆ ਗੱਲ ਆ।
ਹਾਂ ਵਧੀਆ ਵਧੀਆ ਵਧੀਆ, ਕਿਸੇ ਦੇ ਮੂੰਹ ਵੱਲ ਵੇਖਣਾ ਨਹੀਂ ਪੈਂਦਾ, ਆਪਣਾ ਕਮਾਏਂਗੀ, ਆਪਣਾ ਖਾਏਂਗੀ, ਹਨਾ? ਤੇ ਜੇਕਰ ਅਸੀਂ ਤੈਨੂੰ ਰਾਸ਼ਨ ਮੰਨ ਲਾ ਦੇ ਦਈਏ, ਅਗਲੇ ਮਹੀਨੇ ਫਿਰ ਤੂੰ ਮੈਨੂੰ ਕਹਿਣਾ ਕਿ ਨਿਰਵੈਰ ਵੀਰੇ ਆ ਕੇ ਮੈਨੂੰ ਰਾਸ਼ਨ ਦੇ ਕੇ ਜਾਓ, ਹਨਾ?
ਨਹੀਂ ਨਹੀਂ ਵੀਰੇ।
ਤੇ ਕੱਲ ਨੂੰ ਮੰਨ ਲਾ ਕਿ ਨਿਰਵੈਰ ਹੀ ਬੁੜ ਗਿਆ ਫਿਰ, ਹਨਾ?
ਨਹੀਂ, ਵਾਹਿਗੁਰੂ ਕਿਰਪਾ ਰੱਖੇ ਤੁਹਾਡੇ ਤੇ।
ਨਹੀਂ ਨਹੀਂ ਨਹੀਂ, ਬਾਕੀ ਜਾਣਾ ਤੇ ਸਭ ਨੇ ਆ, ਪਰ ਇਹੀ ਚੀਜ਼ ਹੈ ਕਿ ਅਸੀਂ ਰਾਸ਼ਨ ਨਾਲ ਨਹੀਂ ਜੋੜਦੇ, ਅਸੀਂ ਰੁਜ਼ਗਾਰ ਨਾਲ ਜੋੜਦੇ ਹਾਂ। ਤੇ ਭੈਣ ਮੇਰੀ ਤੂੰ ਤਾਂ ਪਾਇਆ ਵੀ ਬਾਣਾ ਵਾ, ਤੂੰ ਤਾਂ ਠੀਕ ਹੈ ਨਾ, ਤੁਸੀਂ ਕਰ ਸਕਦੇ ਹੋ। ਤੇ ਬਾਕੀ ਜਿੱਥੇ ਤੁਹਾਨੂੰ ਸਾਡੀ ਲੋੜ ਲੱਗਦੀ ਹੈ ਕਿ ਹਾਂ ਵੀ ਰੇਹੜੀ ਲਾਈ ਹੈ, ਤੁਹਾਨੂੰ ਲੱਗਦਾ ਕਿ ਲਾਉਣ ਨਹੀਂ ਦਿੰਦੇ ਕਿੱਦਾਂ ਵਾ, ਉੱਥੇ ਅਸੀਂ ਖੜੇ ਆ, ਕੋਈ ਐਡੀ ਗੱਲ ਨਹੀਂ। ਤੇ ਚਲੋ ਤੁਸੀਂ ਕੰਮ ਕਰੋ, ਤੁਸੀਂ ਨਾ ਇੱਥੋਂ ਆਟੋ ਕਰ ਲਓ ਤੇ ਜੇਸੀ ਰਿਕਸ਼ੇ ਵਾਲੇ ਕੋਲ ਚਲੇ ਜਾਓ, ਨਾਈਆਂ ਵਾਲਾ ਮੋੜ, ਠੀਕ ਹੈ?
ਠੀਕ।
ਉੱਥੇ ਜਾ ਕੇ ਬੈਠੋ, ਮੈਂ ਬਸ ਆ ਗਿਆ ਉੱਥੇ। ਸਤਿ ਸ਼੍ਰੀ ਅਕਾਲ ਜੀ, ਮਾਫੀ ਚਾਹੁੰਦਾ ਮੈਂ ਲੇਟ ਹੋ ਗਿਆ ਥੋੜਾ ਜਿਹਾ, ਹੈ ਲੇਟ ਹੋ ਗਿਆ। ਹੋਰ ਜੀ ਪਿਆਰਿਓ, ਠੀਕ ਹੋ?
ਠੀਕ ਜੀ, ਠੀਕ ਬਣ ਗਿਆ ਜੀ।
ਮੈਂ ਤਾਂ ਉਹੀ ਵੇਖਣਾ, ਮੈਂ ਤਾਂ ਬਹੁਤ ਸੋਹਣਾ ਬਣਾਤਾ। 4 ਵਜੇ ਨਾਲ ਰੇਹੜੀ ਕੱਢੀ ਤੇ ਬਰਗਰ ਸ਼ਰਗਰ ਬਣਾਏ ਜੋ ਵੀ ਹੈ ਹਨਾ, ਉਹ ਤੁਸੀਂ ਮਤਲਬ ਕਰ ਸਕਦੇ ਵਧੀਆ। ਖੁਸ਼ ਹੋ ਤੁਸੀਂ ਹੁਣ? ਓਕੇ ਆ?
ਹਾਂਜੀ ਹਾਂਜੀ।
ਠੀਕ ਹੈ ਪੁੱਤ, ਓਕੇ ਆ। ਨਹੀਂ, ਸੋਹਣੀ ਬਣਾਈ ਭਾਜੀ, ਬਹੁਤ ਸੋਹਣੀ ਆ, ਹੈਗੀ ਵੀ ਸੋਹਣੀ ਲੁੱਕ ਵਾਈਜ਼ ਵੀ। ਹਾਂ, ਵੱਡੀ ਆ ਰੇਹੜੀ। ਇਹਦੇ ਖਾਣ ਪੀਣ ਦਾ ਕੰਮ ਭੈਣੇ ਬਹੁਤ ਵਧੀਆ ਚੱਲ ਪੈਣਾ। ਭੈਣੇ, ਤੁਹਾਡੇ ਪੈਸੇ ਆ ਇਹ, ਸਿੰਘ ਸਾਹਿਬ ਨੂੰ ਦੇ ਦਿਓ, ਅੱਜ ਤੋਂ ਰੇਹੜੀ ਤੁਹਾਡੀ। ਲਓ ਭਾਈ ਸਾਹਿਬ ਜੀ, ਤੁਹਾਡੀ ਅਮਾਉਂਟ ਮਾੜਾ ਜਿਹਾ ਕਾਊਂਟ ਕਰ ਲਿਓ, ਠੀਕ ਹੈ ਜੀ। ਪਹਿਲੀ ਚੀਜ਼ ਮੈਂ ਫਿਰ ਦੱਸ ਦੇਵਾਂ, ਤੁਹਾਡੀ ਮਦਦ ਕਰਨ ਵਾਲੇ ਕੌਣ ਨੇ?
ਗੁਰੂ ਰਾਮਦਾਸ।
ਗੁਰੂ ਰਾਮਦਾਸ ਪਾਤਸ਼ਾਹ ਜੀ, ਠੀਕ ਹੈ। ਅਸੀਂ ਕੁਛ ਨਹੀਂ ਕੀਤਾ, ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ, ਗੁਰੂ ਰਾਮਦਾਸ ਪਾਤਸ਼ਾਹ, ਠੀਕ ਹੈ। ਅੱਜ ਤੋਂ ਰੇਹੜੀ ਤੁਹਾਡੀ। ਬੇਟਾ, ਤੁਸੀਂ ਤੇ ਮੰਮਾ ਦੇ ਨਾਲ ਹੈਲਪ ਕਰਨੀ ਹੈ ਪੂਰੀ, ਠੀਕ ਹੈ। ਆਪਣੇ ਪੈਰਾਂ ਤੇ ਸਟੈਂਡ ਹੋਵੋ, ਆਪਣੇ ਪੈਰਾਂ ਤੇ ਕਰਕੇ ਰੋਟੀ ਖਾਓ, ਕਿਉਂਕਿ ਦੇਣ ਨੂੰ ਤਾਂ ਅਸੀਂ ਤੁਹਾਨੂੰ ਰਾਸ਼ਨ ਦੇ ਵੀ ਸਕਦੇ ਸੀ, ਤੁਹਾਡਾ ਫਿਰ ਮਹੀਨੇ ਬਾਅਦ ਉਹੀ ਉਹੀ ਕੰਮ ਹੋਣਾ ਸੀ।
ਨਹੀਂ ਵੀਰੇ, ਰਾਸ਼ਨ ਅੱਜ ਤੁਸੀਂ ਦੇ ਦੋਗੇ, ਕੱਲ
ਦੇਖਣਾ ਪੈਣਾ ਸੀ। ਅਗਲੇ ਮਹੀਨੇ, ਹਾਂ, ਪਰ ਉਹੀ ਚੀਜ਼ ਹੈ ਨਾ, ਹੁਣ ਉਹ ਚੀਜ਼ ਹੋ ਗਈ, ਹੁਣ ਤੁਸੀਂ
ਇਹ ਗੱਲ ਤੇ ਬਿਲਕੁਲ ਸਹੀ ਹੈ। ਇੱਕ ਵਾਰੀ ਮਿਲਣਾ ਇਹ ਤੁਹਾਨੂੰ ਪਰਮਾਨੈਂਟ ਲੱਗ ਗਿਆ।
ਪਰਮਾਨੈਂਟ ਲੱਗ ਗਿਆ ਸੌਖਾ, ਤੇ ਹੁਣ ਇਹਦੇ ਨਾਲ ਤੁਹਾਡਾ ਸੌਖਾ ਹੋ ਜਾਏਗਾ ਨਾ।
ਹਾਂਜੀ।
ਹੁਣ ਤੁਸੀਂ ਬਣਾ ਕੇ ਵੇਚ ਲੋਗੇ। ਨਹੀਂ, ਰੋਣਾ ਨਹੀਂ। ਬਾਕੀ ਇਦਾਂ ਵਾ ਕਿ ਤੁਸੀਂ ਮਿਹਨਤ ਕਰਿਓ, ਬਾਕੀ ਤੁਹਾਨੂੰ ਜਿੱਥੇ ਲੱਗੂਗਾ ਕਿ ਸਾਡੀ ਲੋੜ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਭੈਣਾਂ ਜਿਹੜੀਆਂ ਸਟੈਂਡ ਹੋਣ, ਘਰ 'ਚ ਨਾ ਬੈਠਣ, ਰਾਸ਼ਨ ਨਾ ਮੰਗਣ, ਆਪ ਖੁਦ ਖੁਦ ਕਰਨ।
ਰੋਜ਼ ਜੋੜਨੇ ਆ।
ਬਾਕੀ ਜੇਕਰ ਤੁਸੀਂ ਉਹ ਕਰੋ ਨਾ, ਆਪਣਾ ਸਬਜ਼ੀ ਵਾਲਾ ਕੰਮ ਬਣਾ ਕੇ ਵੇਚਣ ਦਾ, ਉਹ ਸਿੰਪਲ ਹੈ।
ਹਾਂਜੀ ਵੀਰੇ।
ਉਹ ਵਧੀਆ, ਸਿੰਪਲ ਤੇ ਸੋਬਰ। ਉਹਦੇ ਨਾਲ ਕੀ ਹੈ, ਰਾਤ ਦੀ ਰੋਟੀ ਤੁਹਾਡੀ ਘਰ ਦੀ ਤੁਹਾਡੇ ਕੋਲ ਮਿਲ ਜਾਏਗਾ, ਨਹੀਂ ਜਿਹੜੀ ਬਾਕੀ ਸਬਜ਼ੀ ਰਹਿ ਗਈ ਜਾਂ ਕਿੱਦਾਂ ਵਾ। ਤੇ ਨਾਲ ਮੈਗੀ ਸ਼ੈਗੀ ਵੀ ਥੋੜ੍ਹੀਆਂ ਬਹੁਤੀਆਂ ਰੱਖ ਲਈਆਂ, ਚਾਹ ਦਾ ਨਾਲ ਰੱਖ ਲਿਆ, ਤੇ ਕਿਤੇ ਮੈਗੀ ਖਾਣੀ ਨਾਲ ਮੈਗੀ ਬਣਾਤੀ ਨੇ, ਚਾਹ ਪੀਣੀ ਹੈ, ਚਾਹ ਦਾ ਕੰਮ ਨਹੀਂ ਮਾਣ ਹੈਗਾ, ਠੀਕ ਹੈ ਨਾ? ਤੇ ਮੰਗਣ ਨਾਲੋਂ ਤਾਂ ਕਈ ਗੁਣਾ ਵਧੀਆ ਹੈ। ਸਿੰਪਲ ਜਿਹੀ ਗੱਲ ਹੈ। ਦੇਖੋ, ਮੈਂ ਸਿੰਪਲ ਜਿਹੀ ਗੱਲ 'ਚ ਮੈਂ ਕਰਾਂ, ਦੋ ਵਾਰੀ ਕਿਸੇ ਕੋਲ ਮੰਗਦੇ ਹੋ ਨਾ, ਤੀਸਰੀ ਵਾਰੀ ਅਗਲਾ ਸੁਣਾ ਦੇਗਾ ਕਿ ਯਾਰ ਮੈਂ ਕਿੰਨੇ ਕੁ ਦੇਵਾਂ ਤੈਨੂੰ, ਚਾਹੇ ਕੋਈ ਵੀ ਹੈ। ਸੋ ਆਪਣਾ ਕੰਮ ਮਿਲ ਗਿਆ ਇਹਦੇ ਨਾਲ, ਤੇ ਮਹਾਰਾਜ ਦੇ ਕੋਲੋਂ ਮੰਗਣਾ, ਮਹਾਰਾਜ ਕਦੀ ਸੁਣਾਉਂਦੇ ਨਹੀਂ ਹੁੰਦੇ।
ਵੀਰੇ, ਰੀਸ ਨਹੀਂ।
ਰੀਸ ਹੀ ਕੋਈ ਨਹੀਂ ਹੈਗੀ, ਹੈ ਨਾ?
ਨਾਲੇ ਮਹਾਰਾਜ ਕੋਲ ਮੰਗੋ, ਤੁਹਾਨੂੰ ਦੇਣਾ ਮਹਾਰਾਜ ਨੇ। ਬੰਦਾ ਕੌਣ ਹੁੰਦਾ? ਕੋਈ ਕਿਸੇ ਬੰਦੇ ਨੂੰ ਦੇ ਕੇ ਰਾਜੀ ਅੱਜ ਕੱਲ੍ਹ ਸਮੇਂ।
ਦੇ ਕੇ ਰਾਜੀ ਨਹੀਂ ਹੈਗਾ। ਬਾਕੀ ਕੋਈ ਨਾ, ਤੁਸੀਂ ਭਰੋਸਾ ਰੱਖੋ, ਤੁਹਾਡਾ ਗੁਰੂ ਰਾਮਦਾਸ ਤੁਹਾਡੇ ਨਾਲ ਆ, ਅੰਗ ਸੰਗ ਸਹਾਈ ਹੈ ਪਾਤਸ਼ਾਹ ਦੀ। ਜਿਨ੍ਹਾਂ ਨੇ ਤੁਹਾਨੂੰ ਪੈਦਾ ਕੀਤਾ, ਜਿਨ੍ਹਾਂ ਨੇ ਭੇਜਿਆ, ਉਹਨਾਂ ਨੇ ਤੁਹਾਡੀ ਰੋਟੀ ਵੀ ਲਾਈ ਹੋਈ ਆ, ਠੀਕ ਹੈ। ਤੁਸੀਂ ਘਬਰਾਓ ਨਾ, ਤੁਹਾਡਾ ਗੁਰੂ ਤੁਹਾਡੇ ਨਾਲ ਹੈ, ਉਹਨੇ ਸਾਰਾ ਕੁਝ ਹੀਲੇ ਕੀਤੇ ਹੋਏ ਆ। ਬਸ ਇਹ ਕਿ ਅਸੀਂ ਸਬਰ ਸਾਡਾ ਜਿਹੜਾ ਡੋਲਦਾ ਹੈਗਾ, ਲੇਕਿਨ ਗੁਰੂ ਰਾਮਦਾਸ ਪਾਤਸ਼ਾਹ ਸਬਰ ਦੇ ਨਾਲ ਜਦੋਂ ਟਾਈਮ ਆਉਂਦਾ ਨਾ, ਫਿਰ ਸਬਰ ਨੂੰ ਪੂਰਾ ਕਰ ਦਿੰਦੇ ਹੈਗੇ। ਸੋ ਤੁਸੀਂ ਪਰਸੋਂ ਸੋਚਿਆ ਸੀ ਤੁਹਾਨੂੰ ਮਿਲੂਗੀ ਰੇਹੜੀ? ਪਰਸੋਂ ਸੋਚਿਆ ਸੀ?
ਨਹੀਂ ਵੀਰੇ, ਮੈਂ ਤੁਹਾਨੂੰ ਕਿਹਾ, ਮੈਂ ਤੁਹਾਨੂੰ 2 ਮਹੀਨੇ ਤੋਂ ਤੁਹਾਨੂੰ ਮੈਂ ਕਾਲ ਕਰਦੀ ਪਈ ਹਾਂ।
ਪਰਸੋਂ ਨਹੀਂ ਸੋਚਿਆ ਸੀ, ਇੱਕਦਮ ਹੀ ਮਿਲੀ। ਅੱਛਾ, ਤੇ ਮੈਂ ਫਿਰ ਫੋਨ ਨਹੀਂ ਚੱਕਿਆ ਹੋਣਾ।
ਨਹੀਂ।
ਨਹੀਂ ਚੱਕਿਆ ਹੋਣਾ ਨਾ, ਤੇ ਕੱਲ੍ਹ ਇੱਕਦਮ ਹੀ ਹੋ ਗਿਆ ਸਾਰਾ ਕੁਝ, ਹੈ ਨਾ? ਤੁਸੀਂ ਇਹ ਚੀਜ਼ ਬੋਲਿਆ ਕਰੋ, ਤੁਸੀਂ ਵੀ ਬੋਲਿਆ ਕਰੋ, ਜਦੋਂ ਵੀ ਮਨ ਇਸ ਤਰ੍ਹਾਂ ਦਾ ਹੋਵੇ, ਤੁਸੀਂ ਬੋਲਣਾ ਸਵਾਸ ਸਵਾਸ ਗੁਰੂ ਰਾਮਦਾਸ। ਜਦੋਂ ਬੋਲੋਗੇ ਨਾ, ਇਹ ਚੀਜ਼ਾਂ ਦਾ ਫਰਕ ਪੈ ਜਾਂਦਾ।
ਜਿੱਥੇ ਵੀ ਨੀਂਦ ਖੁੱਲ੍ਹੀ ਆ ਨਾ, ਬੋਲਦੀ ਸੁੱਤੀ ਆ, ਸਵਾਸ ਸਵਾਸ ਧੰਨ ਗੁਰੂ ਰਾਮਦਾਸ। ਸਾਰੀ ਰਾਤ ਹੀ ਮੇਰੇ ਮੂੰਹ 'ਚ ਇਹੀ ਕੁਝ
ਨਹੀਂ, ਵਧੀਆ ਚੀਜ਼ ਹੈ। ਜਦੋਂ ਤੁਸੀਂ ਆਪਣੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਆਪਣੇ ਰਸਨਾ ਤੇ ਲੈ ਕੇ ਆ ਗਏ ਨਾ ਭੈਣੇ, ਫਿਰ ਇਹ ਕਲਾ ਵਰਤੂਗੀ ਤੇ ਕਲਾ ਵਰਤਣੀ ਸ਼ੁਰੂ ਹੋ ਗਈ ਹੈ। ਅੱਜ ਰੇਹੜੀ ਮਿਲ ਗਈ ਹੈ, ਠੀਕ ਹੈ, ਕੱਲ੍ਹ ਨੂੰ ਬਿਜ਼ਨਸ ਸਟਾਰਟ ਹੋ ਜਾਣਾ ਤੇ ਫਿਰ ਕਲਾ ਹੀ ਵਰਤਣੀ ਹੈ। ਦੇਖੀਂ ਕਦੀ ਤੁਸੀਂ ਸੋਚਣਾ ਨਹੀਂ ਗ੍ਰਾਹਕ ਕਿੱਥੋਂ ਆ ਗਿਆ। ਮਾਇਆ ਤੁਹਾਡੇ ਸਮਾਨ ਵਾਸਤੇ, ਠੀਕ ਹੈ ਜੀ, ਜਿਹੜਾ ਤੁਸੀਂ ਸਮਾਨ ਲੈ ਕੇ ਆਉਣਾ ਵਾ, ਬਰਗਰ ਸ਼ਰਗਰ ਜੋ ਵੀ ਤੁਸੀਂ ਕਰਨਾ ਹੈਗਾ, ਇਹ ਤੁਹਾਨੂੰ ਉਹਦੀ ਵੀ ਮਾਇਆ ਆ ਗਈ ਹੈ। ਕੱਲ੍ਹ ਤੋਂ ਤੁਸੀਂ ਜਦੋਂ ਕੰਮ ਸ਼ੁਰੂ ਕਰਨਾ ਨਾ, ਤੁਸੀਂ ਮੈਨੂੰ ਦੱਸਿਓ ਜ਼ਰੂਰ ਕਿੱਥੇ ਤੁਸੀਂ ਲਾਇਆ ਹੈਗਾ।
ਹਾਂ ਵੀਰੇ,
ਮੈਂ ਡੈਫੀਨੇਟਲੀ ਉੱਥੇ ਆਊਂਗਾ ਤੇ ਖਾ ਕੇ ਵੀ ਜਾਊਂਗਾ।
ਮੈਂ ਟਾਹਲਾ ਸਾਹਿਬ ਲਗਾਉਂਗੀ ਪਹਿਲੇ।
ਠੀਕ ਹੈ, ਤੁਸੀਂ ਮੈਨੂੰ ਜ਼ਰੂਰ ਦੱਸਿਓ ਤਾਂ ਕਿ ਅਸੀਂ ਸੰਗਤ ਨੂੰ ਬੇਨਤੀ ਵੀ ਕਰੀਏ ਕਿ ਤੁਹਾਡੇ ਕੋਲ ਆ ਕੇ ਵਧੀਆ ਖਾ ਕੇ ਜਾਣ ਤੇ ਨਾਲੇ ਤੁਹਾਡੀ ਵੀ ਹੈਲਪ ਹੋ ਜਾਊਗੀ, ਨਾਲੇ ਤੁਹਾਡੀ ਸਪੋਰਟ ਹੋ ਜਾਊਗੀ। ਠੀਕ ਹੈ ਜੀ? ਤੁਸੀਂ ਜਦੋਂ ਵੀ ਲਾਓ, ਤੁਸੀਂ ਮੈਨੂੰ ਕਾਲ ਕਰਨੀ ਹੈ ਕਿ ਭਾਜੀ ਮੈਂ ਲਾ ਲਿਆ ਹੋਇਆ। ਠੀਕ ਹੈ? ਹਾਂ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਚੱਲ ਠੀਕ ਹੈ, ਲੈ ਲੈ, ਲੈ ਲੈ ਜਾ। ਧੰਨ ਗੁਰੂ ਰਾਮਦਾਸ ਜੀ। ਚਲੋ, ਬਹੁਤ ਸੋਹਣਾ ਹੋ ਗਿਆ ਜੀ ਤੁਹਾਡਾ ਤੇ ਗੁਰੂ ਸਾਹਿਬ ਕਿਰਪਾ ਕਰਨ, ਵਧੀਆ ਕੰਮ ਹੋ ਜੇ ਤੁਹਾਡਾ। ਨਹੀਂ, ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਦਾ ਜੀ। ਚਲੋ।